Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣੇ ਦੇ ਇੱਕ ਵਪਾਰੀ ਨੂੰ ਵਿਦੇਸ਼ ਦੇ ਵਿੱਚ ਘੁੰਮਣ ਜਾਣਾ ਮਹਿੰਗਾ ਪੈ ਗਿਆ। ਤੁਹਾਨੂੰ ਦੱਸ ਦਈਏ ਕਿ ਆਪਣੇ ਪਰਿਵਾਰ ਦੇ ਨਾਲ ਇਹ ਜਿਹੜਾ ਵਪਾਰੀ ਆ, ਇਹ ਘੁੰਮਣ ਦੇ ਵਾਸਤੇ ਗਿਆ ਸੀ, ਲੇਕਿਨ ਜਦੋਂ ਵਾਪਸ ਭਾਰਤ ਆਇਆ ਤਾਂ ਜਿਹੜਾ ਨਜ਼ਾਰਾ ਘਰ ਦਾ ਦੇਖਿਆ, ਉਹ ਦੇਖ ਕੇ ਪੈਰਾਂ ਹੇਠਾਂ ਜ਼ਮੀਨ ਖਿਸਕ ਗਈ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਲੁਧਿਆਣਾ ਦੁਗਰੀ ਦੇ ਸ਼ਹੀਦ ਕਰਨੈਲ ਸਿੰਘ ਨਗਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਪਾਰੀ ਆਪਣੇ ਪਰਿਵਾਰ ਦੇ ਨਾਲ ਮਲੇਸ਼ੀਆ ਘੁੰਮਣ ਗਿਆ ਸੀ। ਤੁਹਾਨੂੰ ਦੱਸ ਦਈਏ ਕਿ 30 ਤਰੀਕ ਨੂੰ ਉਹ ਗਿਆ ਸੀ ਅਤੇ 7 ਤਰੀਕ ਨੂੰ ਉਹ ਵਾਪਸ ਆਇਆ, ਲੇਕਿਨ ਰਾਤ ਨੂੰ ਜਦੋਂ ਵਾਪਸ ਆਇਆ, ਘਰ ਦੇ ਦਰਵਾਜ਼ੇ ਖੋਲ੍ਹੇ ਤਾਂ ਜਿਹੜਾ ਨਜ਼ਾਰਾ ਸਾਹਮਣੇ ਆਇਆ, ਉਸ ਨੂੰ ਦੇਖ ਕੇ ਪੂਰੇ ਦਾ ਪੂਰਾ ਪਰਿਵਾਰ ਸਦਮੇ ਦੇ ਵਿੱਚ ਚਲਾ ਗਿਆ, ਕਿਉਂਕਿ ਜਦੋਂ ਪਰਿਵਾਰ ਘੁੰਮਣ ਵਾਸਤੇ ਬਾਹਰ ਗਿਆ ਤਾਂ ਪਿੱਛੋਂ ਚੋਰਾਂ ਨੇ ਘਰ ਦੇ ਉੱਤੇ ਹੱਥ ਸਾਫ਼ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪੂਰੇ ਦਾ ਪੂਰਾ ਘਰ ਦਾ ਜਿਹੜਾ ਸਮਾਨ ਆ, ਉਹ ਖਿਲਰਿਆ ਪਿਆ ਸੀ। ਇਸ ਦੌਰਾਨ ਵਪਾਰੀ ਨੇ ਦੱਸਿਆ ਕਿ ਘਰ ਦੇ ਵਿੱਚ ਤਕਰੀਬਨ ਲੱਖਾਂ ਦੀ ਗਿਣਤੀ ਦੇ ਵਿੱਚ ਕੈਸ਼ ਰੱਖਿਆ ਹੋਇਆ ਸੀ। 1 ਤੋਂ 2 ਲੱਖ ਰੁਪਏ ਦੀ ਜਿਹੜੀ ਕੈਸ਼ ਦੀ ਨਕਦੀ ਹੈ, ਉਹ ਚੋਰੀ ਹੋਈ ਹੈ। ਇਸ ਤੋਂ ਇਲਾਵਾ ਕੀਮਤੀ ਸਮਾਨ ਅਤੇ ਜੁਐਲਰੀ ਵੀ ਜਿਹੜੀ ਦੱਸੀ ਜਾ ਰਹੀ ਆ, ਉਹ ਚੋਰੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਚੋਰ ਇੰਨੇ ਸ਼ਾਤਰ ਸੀਗੇ ਕਿ ਆਪਣੀ ਜਿਹੜੀ ਸੀਸੀਟੀਵੀ ਦੀ ਡੀਵੀਆਰ ਹੁੰਦੀ ਆ, ਉਹ ਵੀ ਨਾਲ ਲੈ ਗਏ, ਵਾਈਫਾਈ ਦਾ ਜਿਹੜਾ ਰੂਟਰ ਆ, ਉਹ ਵੀ ਨਾਲ ਲੈ ਕੇ ਚਲੇ ਗਏ, ਤਾਂ ਕਿ ਕਿਸੇ ਤਰੀਕੇ ਦਾ ਕੋਈ ਸਬੂਤ ਬਾਕੀ ਨਾ ਰਹੇ। ਤੁਹਾਨੂੰ ਦੱਸ ਦਈਏ ਕਿ ਵਪਾਰੀ ਜਦੋਂ ਆਇਆ, ਘਰ ਖੋਲ੍ਹਿਆ ਤਾਂ ਹੱਕੇ ਬੱਕੇ ਉਹ ਲੋਕ ਰਹਿ ਗਏ। ਉਸ ਤੋਂ ਬਾਅਦ ਮੁਹੱਲੇ ਦੇ ਲੋਕਾਂ ਨੂੰ ਇਕੱਠਾ ਕੀਤਾ ਗਿਆ, ਪੁਲਿਸ ਨੂੰ ਇਸ ਦੀ ਜਿਹੜੀ ਆ ਇਤਲਾਹ ਦਿੱਤੀ ਗਈ। ਮੌਕੇ ਤੇ ਪੁਲਿਸ ਪਹੁੰਚੀ ਆ, ਸਾਰੀ ਛਾਣਬੀਣ ਕੀਤੀ ਗਈ ਆ, ਲੇਕਿਨ ਇਸ ਘਰ ਦੇ ਜਿਹੜੇ ਸਾਹਮਣੇ ਇੱਕ ਘਰ ਦੇ ਅੰਦਰ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਉਸ ਦੇ ਵਿੱਚ ਚੋਰ ਜਿਹੜੇ ਨੇ ਉਹ ਕੈਦ ਹੋ ਗਏ। ਵਪਾਰੀ ਨੇ ਦੱਸਿਆ ਕਿ ਕੁਝ ਨੇਪਾਲੀ ਵਰਗੇ ਜਿਹੜੇ ਨੇ ਉਹ ਚਿਹਰੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਉਸ ਦੇ ਘਰ ਦੇ ਉੱਤੇ ਜਿਹੜਾ ਡਾਕਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਰੇਸ਼ਾਨ ਵਪਾਰੀ ਇਸ ਦੌਰਾਨ ਇਹ ਵੀ ਕਹਿੰਦਾ ਹੋਇਆ ਨਜ਼ਰ ਆਇਆ ਕਿ ਅਸੀਂ ਵਿਦੇਸ਼ ਮਲੇਸ਼ੀਆ ਤੱਕ ਘੁੰਮ ਕੇ ਆ ਗਏ, ਲੇਕਿਨ ਉੱਥੇ 0% ਕ੍ਰਾਈਮ ਆ, ਲੇਕਿਨ ਤੁਸੀਂ ਭਾਰਤ ਦੇ ਹਾਲ ਦੇਖ ਲਿਓ, ਪੰਜਾਬ ਦੇ ਹਾਲ ਦੇਖ ਲਿਓ ਕਿ 1 ਮਿੰਟ ਵਾਸਤੇ ਵੀ ਆਪਣਾ ਘਰ ਛੱਡਣਾ ਕਿੰਨੀ ਵੱਡੀ ਜਿਹੜੀ ਆ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੋ ਸਕਦੀ ਹੈ। ਉਹਨਾਂ ਕਿਹਾ ਕਿ ਅਸੀਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਅਸੀਂ ਘੁੰਮਣ ਜਾਵਾਂਗੇ ਤੇ ਪਿੱਛੋਂ ਐਡਾ ਵੱਡਾ ਜਿਹੜਾ ਨੁਕਸਾਨ ਸਾਡਾ ਹੋ ਜਾਏਗਾ। ਉਹਨਾਂ ਕਿਹਾ ਕਿ ਸਾਡਾ ਪੂਰਾ ਪਰਿਵਾਰ ਸਦਮੇ ਦੇ ਵਿੱਚ ਆ ਤੇ ਅਸੀਂ ਹਲੇ ਤੱਕ ਇਹ ਚੀਜ਼ ਨਹੀਂ ਸਮਝ ਪਾ ਰਹੇ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਚੋਰੀ ਹੋਈ ਆ। ਤੁਹਾਨੂੰ ਦੱਸ ਦਈਏ ਕਿ ਵਪਾਰੀ ਦਾ ਪੂਰਾ ਪਰਿਵਾਰ ਉਸ ਦੇ ਨਾਲ ਜਿਹੜਾ ਘੁੰਮਣ ਦੇ ਵਾਸਤੇ ਮਲੇਸ਼ੀਆ ਗਿਆ ਸੀ ਤੇ ਪੂਰਾ ਮਾਮਲਾ ਲੁਧਿਆਣਾ ਦੁਗਰੀ ਦੇ ਕਰਨੈਲ ਸਿੰਘ ਨਗਰ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਦੇ ਵੱਲੋਂ ਜਿਹੜਾ ਇਹ ਹੱਥ ਸਾਫ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੀੜਤ ਅਵਤਾਰ ਸਿੰਘ ਦਾ ਕਹਿਣਾ ਹੈ ਕਿ ਉਹ ਮਿਤੀ 30 ਤਰੀਕ ਨੂੰ ਪਰਿਵਾਰ ਦੇ ਨਾਲ ਘੁੰਮਣ ਦੇ ਲਈ ਮਲੇਸ਼ੀਆ ਗਏ ਸੀ, ਲੇਕਿਨ ਜਦੋਂ 7 ਤਰੀਕ ਨੂੰ ਘਰ ਵਾਪਸ ਆਏ ਤਾਂ ਦੇਖਿਆ ਕਿ ਘਰ ਦੇ ਵਿੱਚ ਫਰੋਲਾ ਫਰਾਲੀ ਕੀਤੀ ਹੋਈ ਸੀ ਅਤੇ ਘਰ ਦੇ ਵਿੱਚੋਂ ਕਰੀਬ 2 ਲੱਖ ਰੁਪਏ ਦਾ ਕੈਸ਼, ਇੱਕ ਐਪਲ ਦੀ ਘੜੀ ਅਤੇ ਹੋਰ ਜ਼ਰੂਰੀ ਦਸਤਾਵੇਜ਼ ਗਾਇਬ ਸੀ। ਇਸ ਦੇ ਨਾਲ ਹੀ ਡੀਵੀਆਰ ਅਤੇ ਵਾਈਫਾਈ ਰਾਊਟਰ ਤੇ ਹਾਰਡ ਡਿਸਕ ਵੀ ਚੋਰ ਜਿਹੜੇ ਨੇ ਉਹ ਚੋਰੀ ਕਰਕੇ ਆਪਣੇ ਨਾਲ ਲੈ ਗਏ।